ਇੱਕ ਪੁਲਿਸ ਆਫੀਸਰ ਦਾ ਭੇਸ ਧਾਰ ਕੇ ਇੱਕ ਬੰਦਾ ਸਾਡੇ ਘਰ ਦੇ ਵਿੱਚ ਆਇਆ, ਜਿਹੜਾ ਸ਼ੂਟਰ ਸੀ, ਉਹਨੇ ਸਿਲੀਕਨ ਮਾਸਕ ਪਾਇਆ ਸੀ। ਇੱਕ ਹੋਰ ਵੀ ਜਾ ਕੇ ਗੋਲੀਆਂ ਮਾਰੀਆਂ, ਜਿਨ੍ਹਾਂ ਨੂੰ ਮਾਰ ਹੀ ਦਿੱਤਾ ਉਸ ਜੋੜੇ ਨੂੰ। ਸ਼ੂਟਰ ਕੋਲੇ ਕਹਿੰਦੇ ਪੂਰੀ ਲਿਸਟ ਸੀਗੀ ਜਿਨ੍ਹਾਂ ਨੂੰ ਉਹਨੇ ਟਾਰਗੇਟ ਕਰਨਾ ਸੀ। ਬਹੁਤੇ ਡੈਮੋਕ੍ਰੈਟ ਸੀਗੇ ਜਾਂ ਉਹ ਲੋਕ ਜਿਨ੍ਹਾਂ ਦਾ ਅਬੋਰਸ਼ਨ ਰਾਈਟਸ ਦੇ ਨਾਲ ਸੰਬੰਧ ਸੀ। ਅਮਰੀਕਾ ਦੇ ਵਿੱਚ ਇਸ ਵੇਲੇ ਇਹ ਜਿਹੜੀ ਲੜਾਈ ਆ ਜਾਂ ਕਹਿ ਲਓ ਜਿਹੜਾ ਕਨਫਲਿਕਟ ਆ, ਇੱਕ ਜਿਹੜੀ ਪੋਲੀਟੀਕਲ ਟੈਨਸ਼ਨ ਆ, ਉਹ ਬਹੁਤ ਜ਼ਿਆਦਾ ਆ। ਕਿ ਮਿਨੀਸੋਟਾ ਦੇ ਸਟੇਟ ਸੈਨੇਟਰ ਨੂੰ ਗੋਲੀ ਮਾਰੀ ਗਈ ਆ, ਉਹਨਾਂ ਨੂੰ ਤੇ ਉਹਨਾਂ ਦੀ ਪਤਨੀ ਨੂੰ। ਹੁਣ ਉਹ ਥੋੜ੍ਹਾ ਜਿਹਾ ਸੁਰਤ ਸਿਰ ਹੋਏ ਆ ਜਾਂ ਇਦਾਂ ਕਹਿ ਲਓ ਉਸ ਟਰੋਮੇ ਦੇ ਵਿੱਚੋਂ ਬਾਹਰ ਆਏ ਆ ਤੇ ਉਹਨਾਂ ਨੇ ਸਾਰੀ ਗੱਲਬਾਤ ਦੱਸੀ ਕਿ ਸਾਡੇ ਨਾਲ ਹੋਇਆ ਬੀਤਿਆ ਕੀ ਆ, ਵਾਪਰਿਆ ਕੀ ਸੀ। ਉਹ ਦੱਸਦੇ ਆ ਕਿ ਜਿਹੜਾ ਇੱਕ ਪੁਲਿਸ ਆਫੀਸਰ ਦਾ ਭੇਸ ਧਾਰ ਕੇ ਇੱਕ ਬੰਦਾ ਸਾਡੇ ਘਰ ਦੇ ਵਿੱਚ ਆਇਆ, ਜਿਹੜਾ ਸ਼ੂਟਰ ਸੀ, ਉਹਨੇ ਸਿਲੀਕਨ ਮਾਸਕ ਪਾਇਆ ਸੀ। ਦਰਵਾਜ਼ੇ ਦੇ ਉੱਤੇ ਰਾਤ ਨੂੰ ਅੱਧੀ ਰਾਤ ਨੂੰ 2 ਵਜੇ ਉਹਨੇ ਦਰਵਾਜ਼ਾ ਖੜਕਾਇਆ ਤੇ ਉਹ ਕਹਿੰਦਾ ਵੀ ਮੈਂ ਪੁਲਿਸ ਆਫੀਸਰ ਆ। ਜਦੋਂ ਇਹਨਾਂ ਨੇ ਦਰਵਾਜ਼ਾ ਖੋਲ੍ਹਿਆ ਤੇ ਉਹਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਸੈਨੇਟਰ ਹੌਫਮੈਨ, ਉਹਨੂੰ 9 ਗੋਲੀਆਂ ਲੱਗੀਆਂ ਤੇ ਉਹਨੇ ਜਦੋਂ ਮਤਲਬ ਦਰਵਾਜ਼ਾ ਖੋਲ੍ਹੇ ਸਾਰੇ ਉਹਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਇਹਨਾਂ ਨੇ ਉਹਨੂੰ ਰੋਕਣਾ ਸੀ ਕੁਦਰਤੀ ਤੌਰ ਦੇ ਉੱਤੇ ਜਿਹੜਾ ਅਟੈਕ ਕਰ ਰਿਹਾ ਸੀ। ਇੰਨਾ ਕਰਦੇ ਕਰਦੇ 9 ਗੋਲੀਆਂ ਲੱਗ ਗਈਆਂ। ਇਹਨਾਂ ਦੀ ਪਤਨੀ ਯੋਵਾਟੀ, ਉਹਦੇ ਦੱਸਦੇ ਆ ਕਿ 8 ਗੋਲੀਆਂ ਲੱਗੀਆਂ, ਉਹ ਵੀ ਕੁਦਰਤੀ ਆ ਡੋਰ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਇਹਨਾਂ ਦੀ ਬੇਟੀ, ਉਹਦਾ ਨਾਂ ਹੋਪ ਆ, ਉਹਨੇ ਕਹਿੰਦੇ ਆਪਣੇ ਆਪ ਨੂੰ ਕੁਇਕਲੀ ਉਹਨੂੰ ਲੌਕ ਕਰ ਲਿਆ ਡੋਰ ਨੂੰ ਤੇ ਉਹਦੇ ਤੋਂ ਬਾਅਦ ਜਦੋਂ ਮਤਲਬ ਸ਼ੁਰੂ ਹੋਈ ਇਹ ਗੋਲੀਆਂ ਚੱਲਣੀਆਂ ਤੇ ਉਹਨੇ 911 ਕਾਲ ਕਰ ਦਿੱਤੀ ਤਾਂ ਕਿ ਜਿਹੜੀ ਮਦਦ ਹੋ ਸਕੇ। ਉਹਨੂੰ ਫਿਰ ਪਤਾ ਲੱਗਿਆ ਕਿ ਪੋਲੀਟੀਕਲੀ ਮੋਟੀਵੇਟਡ ਅਟੈਕ ਆ। ਵੈਂਸ ਬੋਲਟਰ ਜਿਹਨੂੰ ਇਹ ਮਤਲਬ ਕੀਤਾ ਗਿਆ ਔਰ ਉਹਨੇ ਇੱਕ ਹੋਰ ਵੀ ਜਾ ਕੇ ਗੋਲੀਆਂ ਮਾਰੀਆਂ, ਜਿਨ੍ਹਾਂ ਨੂੰ ਮਾਰ ਹੀ ਦਿੱਤਾ ਉਸ ਜੋੜੇ ਨੂੰ। ਪਹਿਲਾਂ ਮਾਰ ਚੁੱਕਿਆ ਸੀ ਉਹ ਜਿਹੜੇ ਸਟੇਟ ਰਿਪਰੈਜ਼ੈਂਟੇਟਿਵ ਸੀਗੇ ਹੌਟਮੈਨ ਤੇ ਉਹਨਾਂ ਦੇ ਪਤੀ ਨੂੰ। ਸੋ ਇਹ ਦੋਵੇਂ ਜਿਹੜੇ ਸੀਗੇ, ਇਹਨਾਂ ਦੀ ਸਰਜਰੀ ਹੋਈ ਹੈ ਕਿਉਂਕਿ 9 ਗੋਲੀਆਂ ਇੱਕ ਦੇ, 8 ਗੋਲੀਆਂ ਇੱਕ ਦੇ ਲੱਗੀਆਂ ਤੇ ਜੌਨ ਜਿਹੜੇ ਆ ਉਹ ਕਾਫੀ ਕ੍ਰਿਟੀਕਲ ਹਾਲਤ ਦੇ ਵਿੱਚ ਦੱਸੇ ਜਾਂਦੇ ਆ, ਪਰ ਸਟੇਬਲ ਕੰਡੀਸ਼ਨ ਆ। ਯੂਐਟੀ ਜਿਹੜੀ ਆ ਰਿਕਵਰ ਕਰ ਰਹੀ ਆ ਤੇ ਆਸ ਆ ਕਿ ਹਸਪੀਟਲ ਦੇ ਵਿੱਚੋਂ ਜਲਦੀ ਉਹਨਾਂ ਨੂੰ ਛੁੱਟੀ ਮਿਲ ਜੂਗੀ। ਸ਼ੂਟਰ ਕੋਲੇ ਕਹਿੰਦੇ ਪੂਰੀ ਲਿਸਟ ਸੀਗੀ ਜਿਨ੍ਹਾਂ ਨੂੰ ਉਹਨੇ ਟਾਰਗੇਟ ਕਰਨਾ ਸੀ। ਬਹੁਤੇ ਡੈਮੋਕ੍ਰੈਟ ਸੀਗੇ ਜਾਂ ਉਹ ਲੋਕ ਜਿਨ੍ਹਾਂ ਦਾ ਅਬੋਰਸ਼ਨ ਰਾਈਟਸ ਦੇ ਨਾਲ ਸੰਬੰਧ ਸੀ। ਉਹਦਾ ਅਟੈਕ ਇੱਕ ਮਤਲਬ ਉਹਦੇ ਤੋਂ ਬਾਅਦ ਫਿਰ ਲਾਰਜੈਸਟ ਮੈਨ ਹੰਟ ਮਿਨੀਸੋਟਾ ਦੀ ਹਿਸਟਰੀ ਦੇ ਵਿੱਚ ਤੇ ਉਸ ਬੰਦੇ ਨੂੰ ਫਿਰ ਜਿਸ ਤਰੀਕੇ ਨਾਲ ਫੜਿਆ ਗਿਆ। ਹਾਫਮੈਨ ਫੈਮਿਲੀ ਨੇ ਪੁਲਿਸ ਦਾ ਧੰਨਵਾਦ ਕੀਤਾ, ਇਹਨਾਂ ਨੇ ਫਸਟ ਰਿਸਪੌਂਡਰ ਦਾ ਧੰਨਵਾਦ ਕੀਤਾ, ਇਹਨਾਂ ਨੇ ਕਮਿਊਨਿਟੀ ਦਾ ਧੰਨਵਾਦ ਕੀਤਾ ਕਿ ਜਿੰਨੀ ਜਲਦੀ ਉਹਨਾਂ ਨੇ ਕੁਇਕ ਕੀਤਾ ਤੇ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਇਹ ਉਹਨਾਂ ਦੀ ਜਿਹੜੀ ਮੌਤ ਹੋ ਗਈ ਇੱਕ ਦੂਜੇ ਸਟੇਟ ਰਿਪਰੈਜ਼ੈਂਟੇਟਿਵ ਦੀ, ਮਲੇਸੀਆ ਤੇ ਮਾਰਕ ਹੌਟਮੈਨ ਦੀ, ਜਿਹੜੇ ਉਹਨਾਂ ਦੇ ਫੈਮਿਲੀ ਫਰੈਂਡ ਵੀ ਸੀਗੇ, ਉਹਨਾਂ ਦੇ ਉੱਤੇ ਦੁੱਖ ਵੀ ਪ੍ਰਗਟ ਕੀਤਾ ਉਹਨਾਂ ਨੇ। ਹੌਫਮੈਨ ਨੇ ਇਹ ਵੀ ਕਿਹਾ ਆ ਕਿ ਇੱਕ ਪਬਲਿਕ ਸਰਵੈਂਟ ਹੋਣਾ ਜਿਹੜਾ ਆ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਤੁਹਾਡੇ ਬਲੀਫਸ ਕਰਕੇ, ਤੁਹਾਡੇ ਵਿਸ਼ਵਾਸਾਂ ਕਰਕੇ ਜਾਂ ਤੁਹਾਡੀ ਵਿਚਾਰਧਾਰਾ ਕਰਕੇ ਤੁਹਾਡੇ ਤੇ ਹਮਲਾ ਕੀਤਾ ਜਾਵੇ। ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਆਪਾਂ ਇਕੱਠੇ ਹੋ ਕੇ ਜਿਹੜੀ ਕਮਿਊਨਿਟੀ ਦੇ ਵਿੱਚ, ਸੁਸਾਇਟੀ ਦੇ ਵਿੱਚ ਪੀਸ ਆ ਜਾਂ ਜਿਹੜੀ ਰਿਸਪੈਕਟ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਵਾਪਸ ਲਿਆਈਏ। ਅਮਰੀਕਾ ਦੇ ਵਿੱਚ ਇਸ ਵੇਲੇ ਇਹ ਜਿਹੜੀ ਲੜਾਈ ਆ ਜਾਂ ਕਹਿ ਲਓ ਜਿਹੜਾ ਕਨਫਲਿਕਟ ਆ, ਇੱਕ ਜਿਹੜੀ ਪੋਲੀਟੀਕਲ ਟੈਨਸ਼ਨ ਆ, ਉਹ ਬਹੁਤ ਜ਼ਿਆਦਾ ਆ। ਇੱਕ ਪਾਸੇ ਡੈਮੋਕਰੈਟਸ ਨੇ, ਦੂਜੇ ਪਾਸੇ ਰਿਪਬਲਿਕਨਸ ਨੇ। ਡੈਮੋਕਰੈਟਸ ਦੇ ਉੱਤੇ ਆਮ ਤੌਰ ਤੇ ਇਹ ਕਿਹਾ ਜਾਂਦਾ ਵੀ ਅਬੋਰਸ਼ਨ ਰਾਈਟਸ ਦੇ ਉੱਤੇ ਜਿਹੜਾ ਇਸ ਕਾਰਨ ਮੰਨਿਆ ਜਾਂਦਾ, ਇਹ ਅਬੋਰਸ਼ਨ ਨੂੰ ਅਲਾਓ ਕਰਦੇ ਨੇ ਕਿ ਇੱਕ ਮਾਂ ਦਾ ਜਿਹੜੀ ਕੁੱਖ ਆ, ਉਹਦੇ ਉੱਤੇ ਉਸ ਮਾਂ ਦਾ ਅਧਿਕਾਰ ਆ, ਉਹ ਚਾਹੇ ਆਪਣਾ ਬੱਚਾ ਗਿਰਾ ਦੇਵੇ, ਚਾਹੇ ਉਹਦਾ ਅਬੋਰਟ ਕਰ ਦੇਵੇ ਜਾਂ ਉਹਨੂੰ ਪੈਦਾ ਕਰ ਦੇਵੇ, ਉਹਦੀ ਮਰਜ਼ੀ ਆ। ਇਹ ਜਿਹੜੇ ਲੋਕ ਨੇ, ਡੈਮੋਕਰੈਟਸ ਨੇ, ਬਹੁਤਾ ਕਰਕੇ ਇਸ ਗੱਲ ਦੇ ਹੱਕ ਵਿੱਚ ਨੇ, ਮਾਈ ਬਾਡੀ ਮਾਈ ਚੋਇਸ ਜਿਹੜਾ ਕਹਿੰਦੇ ਆ। ਜਿਹੜੇ ਰਿਪਬਲਿਕਨ ਨੇ, ਉਹ ਥੋੜ੍ਹਾ ਜਿਹਾ ਉਹਨਾਂ ਦਾ ਕਿਤੇ ਨਾ ਕਿਤੇ ਧਾਰਮਿਕ ਵਿਸ਼ਵਾਸ ਵੀ ਆ, ਕਿਸੇ ਖਾਸ ਕਾਰਨ ਕਰਕੇ ਉਹ ਬੱਚੇ ਦੀ ਮੌਤ ਨਹੀਂ ਕਰਨਾ ਚਾਹੁੰਦੇ ਕਿਸੇ ਵੀ ਹਾਲਤ ਦੇ ਵਿੱਚ, ਕਿ ਭਾਵੇਂ ਪ੍ਰੈਗਨੈਂਸੀ ਦੇ ਵਿੱਚ ਬੱਚਾ ਠੀਕ ਨਹੀਂ ਆ, ਉਹ ਨਾਰਮਲ ਨਹੀਂ ਆ, ਕੁਛ ਵੀ ਹੋ ਜਵੇ, ਭਾਵੇਂ ਉਹਦਾ ਹਜੇ ਜਿਹੜਾ ਪਤਾ ਹੀ ਲੱਗਾ ਕਿ ਇਹ ਮਤਲਬ ਕਹਿ ਲਓ ਕਿ ਗਰਭ ਠਹਿਰ ਗਿਆ, ਔਰਤ ਪ੍ਰੈਗਨੈਂਟ ਹੋਈ ਆ, ਭਾਵੇਂ ਹਜੇ 4 ਹਫ਼ਤੇ ਜਾਂ 6 ਹਫ਼ਤੇ ਹੀ ਹੋਏ ਹੋਣ, ਉਸ ਵੇਲੇ ਵੀ ਉਸ ਬੱਚੇ ਨੂੰ ਗਿਰਾਉਣਾ ਇਹ ਬੰਦਾ ਮਾਰਨ ਜਿੰਨਾ ਕਤਲ ਮੰਨਦੇ ਆ। ਇਹਨਾਂ ਰਾਈਟਸ ਦੇ ਉੱਤੇ ਡਿਵੀਜ਼ਨ ਆ, ਕਨਫਲਿਕਟ ਆ, ਜਿਹਦੇ ਕਰਕੇ ਆ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।